U S A?
ਮੈਂ ਯੂ ਐਸ ਏ ਜਦੋਂ ਇੱਥੋਂ ਗਿਆ ਸੀਗਾ, ਏਜੰਟ ਨਾਲ ਗੱਲ ਹੋਈ ਕਿ ਮੇਰੀ ਇੱਕ ਨੰਬਰ 'ਤੇ ਵੀ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ, ਤੇ ਪਰ ਮੇਰੇ ਨਾਲ ਧੋਖਾ ਹੋ ਗਿਆ।
ਏਜੰਟ ਨਾਲ ਕੀ?
ਤੇ ਹੁਣ ਮੇਰੀ ਤੀਹ ਲੱਖ 'ਚ ਗੱਲ ਹੋਈ ਸੀ।
ਕਿੰਨੇ ਪੈਸਿਆਂ ਦੀ ਗੱਲ ਹੋਈ ਤੁਹਾਡੀ? ਤੇ ਸਾਰੇ ਪੈਸੇ ਚਲੇ ਗਏ ਜਾਂ?
ਸਾਰੇ ਪੈਸੇ ਚਲੇ ਗਏ ਸੀ।
ਇੱਥੋਂ ਤੁਸੀਂ ਕਿੱਥੇ ਗਏ? ਫ- ਆਪਣਾ ਪੰਜਾਬ ਤੋਂ ਫਤਿਹਗੜ੍ਹੋਂ ਕਿੱਥੇ ਗਏ ਸੀ ਸਭ ਤੋਂ ਪਹਿਲਾਂ?
ਮੈਂ ਇੱਥੋਂ ਯੂਰਪ ਗਿਆ ਸੀ ਜੀ।
ਤਾਂ ਫਿਰ?
ਯੂਰਪ ਤੋਂ ਫਿਰ ਅਹ, ਲ- ਗਿਆ ਤੇ ਇੱਕ ਨੰਬਰ ਦੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ, ਪਰ ਉਹਨੇ ਮੇਰੇ ਨਾਲ ਫਰਾਡ ਕੀਤਾ।
ਫਿਰ ਡੌਂਕੀ ਲਗਾਈ? ਫਿਰ ਉਹਨੇ ਅਹ, ਆਪਣਾ ਬਿਆਨ ਬਦਲ ਲਿਆ, ਫਿਰ ਦੂਸਰੇ ਡੌਂਕੀ ਰਾਹੀਂ?
ਹਾਂਜੀ ਹਾਂਜੀ, ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤੱਕ ਕਹਿੰਦਾ ਸੀ ਵੀ ਤੈਨੂੰ ਅਹ, ਉੱਥੋਂ ਤਾਂ ਮੈਂ ਬਾਈ ਏਅਰ ਹੀ ਗਿਆ ਸੀ ਬ੍ਰਾਜ਼ਿਲ ਤੱਕ, ਤੇ ਅੱਗੇ ਵੀ ਬਾਈ ਏਅਰ ਦੀ ਗੱਲ ਹੋਈ ਸੀ, ਪਰ ਉਹਨੇ ਧੋਖਾ ਕਰ ਲਿਆ ਮੈਨੂੰ।
ਤੇ ਕਦੋਂ ਗਏ ਸੀ ਤੁਸੀਂ?
ਮੈਂ ਚੌਵੀ ਸੱਤ ਨੂੰ ਗਿਆ ਸੀ, ਤੇ ਸੱਤਵੇਂ ਮਹੀਨੇ ਅਹ, ਦੋ ਹਜ਼ਾਰ ਚੌਵੀ 'ਚ।
ਤੇ ਛੇ ਮਹੀਨੇ ਬਾਅਦ, ਛੇ ਮਹੀਨੇ ਹੋ ਗਏ।
ਹਾਂਜੀ, ਛੇ ਮਹੀਨੇ ਮੈਂ ਰਸਤੇ 'ਚ ਰਿਹਾ।
ਤੇ ਯੂ ਐਸ ਏ ਕਦੋਂ ਪਹੁੰਚੇ?
ਮੈਂ ਚੌਵੀ ਇੱਕ ਜਨਵਰੀ ਦੇ ਪੱਚੀ 'ਚ।
ਫਿਰ ਉੱਥੇ ਬਾਰਡਰ ਕ੍ਰਾਸ ਕੀਤਾ?
ਹਾਂਜੀ, ਬਾਰਡਰ ਕ੍ਰਾਸ ਕੀਤਾ।
ਤੇ ਯੂ ਐਸ ਏ ਗਏ ਨੂੰ ਕਿੰਨੇ ਦਿਨ ਹੋਏ?
ਮੈਂ ਗਿਆਰਾਂ ਦਿਨ ਬਾਅਦ ਉਹਨੇ ਵਾਪਸ ਭੇਜ ਦਿੱਤਾ, ਗਿਆਰਾਂ ਦਿਨ ਹੋਏ।
ਉੱਥੇ ਤੁਹਾਨੂੰ ਅਰੈਸਟ ਕਰ ਲਿਆ U S A?
ਹਾਂਜੀ, ਰੈਸਟ ਕਰ ਲਿਆ ਬਾਅਦ 'ਚ।